ਅੱਜ ਤੋਂ ਪਹਿਲਾਂ ਮੈਂ ਅੱਜ ਪ੍ਰਿੰਟ মিডিਆ ਦਾ ਤੇ ਇਲੈਕਟ੍ਰੋਨਿਕ মিডিਆ ਦਾ ਤਹਿਦਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ ਤੁਸੀਂ ਬਹੁਤ ਸ਼ਾਰਟ ਨੋਟਿਸ ਦੇ ਉੱਤੇ ਅੱਜ ਸਾਰੇ ਜਣੇ ਬੜੀ-ਬੜੀ ਗਿਣਤੀ ਦੇ ਵਿੱਚ ਇਕੱਠੇ ਹੋਏ ਹੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮੈਨੇਜਮੈਂਟ ਚੋਣਾਂ ਨੇ ਉਸ ਤੋਂ ਪਹਿਲਾਂ ਇੱਕ ਵਿਜ਼ਨਰੀ ਪੈਨਲ ਫਾਰ ਐਜੂਕੇਸ਼ਨ ਨੇ ਬੀਤੀ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਜਿਹਦੇ ਵਿੱਚ ਉਹਨਾਂ ਨੇ ਮੇਰੀ ਤੰਦਨ ਪਹਿਲਾਂ ਕੀਤੀ ਹੋਈ ਪ੍ਰੈਸ ਕਾਨਫਰੰਸ ਦਾ ਜਵਾਬ ਦੇਣ ਦੀ ਕੋਸ਼ਿਸ਼ ਕੀਤੀ। ਮੈਂ ਉਰੋਂ ਫਿਰਾਕ ਜਲਾਲਪੁਰੀ ਦੇ ਸ਼ੇਅਰ ਦੇ ਨਾਲ ਆਪਣੀ ਗੱਲ ਸ਼ੁਰੂ ਕਰਨੀ ਚਾਹਨਾ। ਫਿਰਾਕ ਜਲਾਲਪੁਰੀ ਜੀ ਕਹਿੰਦੇ ਕਹਿੰਦੇ ਤੂੰ ਇਧਰ ਉਧਰ ਕੀ ਬਾਤ ਨਾ ਕਰ। ਇਹ ਪਤਾ ਕੇ ਕਾਰਵਾ ਕੈਸੇ ਕਿਉਂ ਲੁਟਾ? ਹਮੇ ਰਹਿਜਨੋ ਕੀ ਗਰਜ਼ ਨਹੀਂ ਤੇਰੀ ਰਹਿਬਰੀ ਦਾ ਸਵਾਲ ਹੈ। ਇਹ ਸਵਾਲ ਤੇਰੀ ਰਹਿਬਰੀ ਦਾ ਹੈ। ਇਹ ਜਵਾਬ ਦਿਓ ਤੁਸੀਂ ਸ਼ਹਿਰ ਨੂੰ ਕਿ ਨੰਬਰ 1 ਤੁਸੀਂ ਕਿਹਾ ਕਿ ਸਾਡੇ ਰਾਜ ਦੇ ਵਿੱਚ ਕੋਈ ਕਿਸੇ ਕਿਸਮ ਦਾ ਬਿਲਕੁਲ ਵੀ ਨਾ ਘੱਪਲਾ ਹੋਇਆ ਨਾ ਹੀ ਕਦੇ ਜ਼ਿੰਦਗੀ ਦੇ ਵਿੱਚ ਅਸੀਂ ਕਦੇ ਭਾਈ ਭਤੀਜਾਵਾਦ ਦੇ ਵਿੱਚ ਰਹਿ ਕੇ ਕਦੇ ਇਹਨਾਂ ਇੰਸਟੀਚੂਨਾਂ ਦੇ ਵਿੱਚ ਅਸੀਂ ਕਦੇ ਕੋਈ ਕਾਰਜਸ਼ਾਲੀ ਕੀਤੀ ਹੈ ਆਹ ਤਿੰਨ ਚਿੱਠੀਆਂ ਅੱਜ ਵੱਡੀਆਂ ਵੱਡੀਆਂ ਚਿੱਠੀਆਂ ਮੈਂ ਕਢਵਾ ਕੇ ਲਿਆਇਆ ਹਾਂ ਰਿਕਾਰਡ ਦੇ ਵਿੱਚੋਂ ਪਹਿਲੀ ਚਿੱਠੀ 17 3 1999 ਨੂੰ ਰਣਵੀਰ सूद ਜੀ ਲਿਖ ਰਹੇ ਨੇ ਕਹਿੰਦੇ ਇਟ ਇਜ਼ ਅ ਰੈਗਰੈਟਡ ਥੈਟ ਦਾ ਮੈਨੇਜਿੰਗ ਕਮੇਟੀ ਹੈਜ਼ ਫੇਲਡ ਟੂ ਡਿਲੀਵਰ ਦਾ ਗੁੱਡਸ ਇਟ ਹੈਜ਼ ਬੀਲੀਵ ਬਲਾਈਡ ਥੈਟ ਦਾ ਫੇਥ ਆਫ ਦੀ ਮੈਂਬਰਸ ਆਫ ਦੀ ਸੁਸਾਇਟੀ ਸਰਟਨ ਆਫੀਸਰ ਬੀਅਰਰ ਆਰ ਇਨਕਰਜਿੰਗ ਨੈਪੋਟਿਜ਼ਮ ਐਂਡ ਫੇਵਰਿਟਿਜ਼ਮ ਨੈਪੋਟਿਜ਼ਮ ਮਤਲਬ ਭਾਈ ਭਤੀਜਾਵਾਦ ਫੇਵਰਿਟਿਜ਼ਮ ਮਤਲਬ ਚਹੇਤਿਆਂ ਨੂੰ ਰੱਖ ਕੇ ਅਪੁਆਇੰਟਮੈਂਟ ਡਾਇਰੈਕਟਰਸ ਆਰ ਗਿਵਨ ਟੂ ਦੀ ਆਰਬਿਟੇਰਰਲੀ ਆਪਣੀ ਮਨਮਰਜ਼ੀ ਦੇ ਨਾਲ ਆਰਬਿਟੇਰਰਲੀ ਮਤਲਬ ਆਪਣੀ ਮਨਮਰਜ਼ੀ ਦੇ ਨਾਲ ਐਂਡ ਅਗੇਂਸਟ ਦੀ ਸੈਟ ਨੋਰਮਸ ਇਗਨੋਰਿੰਗ ਦੀ ਮੈਰਿਟ ਆਫ ਦੀ ਕੈਂਡੀਡੇਟਸ ਸਾਰੀ ਮੈਰਿਟਸ ਨੂੰ ਛਿੱਕੇ ਟੰਗ ਕੇ ਥੋੜੇ ਮੈਂਬਰ ਕਹਿ ਰਹੇ ਨੇ ਕਿ ਉਹਰੇ ਭਾਈ ਭਤੀਜਾਵਾ ਚੱਲਦਾ ਥੋੜੇ ਮੈਂਬਰ ਕਹਿ ਰਹੇ ਨੇ ਕਿ ਉਹਰੇ ਚਹੇਤਾਪਨ ਚੱਲਦਾ ਤੇ ਥੋੜੇ ਮੈਂਬਰ ਕਹਿ ਰਹੇ ਨੇ ਉਹਰੇ ਮਨਮਰਜ਼ੀ ਚੱਲਦੀ ਹੈ ਦੀ ਸਟੇਟ ਆਫ ਦੀ ਅਫੇਅਰਸ ਇਨ ਏ ਐਸ ਸੀਨੀਅਰ ਸਕੈਂਡਰੀ ਸਕੂਲ ਖੰਨਾ ਇਜ਼ ਐਨ ਆਈ ਓਪਨਰ ਇਨ ਦਿਸ ਰਿਗਾਰਡ ਇਹ ਚਿੱਠੀ ਹੈ ਜੀ ਰਣਬੀਰ ਸੂਤ ਜੀ ਦੀ ਇਹਦੀ ਕਾਪੀ ਲੈ ਜਿਓ ਉਦੋਂ ਪੈਨਲ ਕਾਂਗਰਸ ਦਾ ਪੈਨਲ ਸੀ ਵਿਜਨਰੀ ਪੈਨਲ ਫਾਰ ਐਜੂਕੇਸ਼ਨ ਔਰ ਉਸ ਸਮੇਂ ਦੇ ਪ੍ਰੈਜ਼ੀਡੈਂਟ ਸੀ ਸ਼੍ਰੀ ਨਰਿੰਦਰ ਬਖਸ਼ੀ ਜੀ ਤੇ ਦੂਸਰੇ ਪਾਸੇ ਦੂਸਰੀ ਚਿੱਠੀ ਲਿਖ ਰਹੇ ਨੇ ਰਾਜਕੁਮਾਰ ਸਾਨੇ ਵਾਲੀਆ ਜੀ ਉਸੇ ਦਿਨ ਸੇਮ ਡੇ ਉਹ ਕੀ ਲਿਖ ਰਹੇ ਨੇ ਸੇਮ ਗੱਲ ਉਹ ਲਿਖ ਰਹੇ ਨੇ ਥਿਸ ਇਜ਼ ਰਿਗਰੈਟਡ ਦਾ ਮੈਨੇਜਿੰਗ ਕਮੇਟੀ ਹੈਜ਼ ਫੇਲਡ ਟੂ ਡਿਲੀਵਰ ਦੀ ਗੁੱਡਸ ਇਟ ਹੈਜ਼ ਬਿਲਾਈਡ ਦੀ ਫੇਥ ਆਫ ਦੀ ਮੈਂਬਰਸ ਆਫ ਦੀ ਸੋਸਾਇਟੀ ਸਰਟਨ ਆਫੀਸਰ ਬੀਨਰ ਆਰ ਇਨਕਰੇਜਿੰਗ ਨੈਪੋਟਿਜ਼ਮ ਐਂਡ ਫੇਵਰਟਿਜ਼ਮ ਫੇਰ ਸੇਮ ਗੱਲ ਰਾਜਕੁਮਾਰ ਜੀ ਸਾਹਨੇ ਵਾਲੀਆ ਸਾਹਿਬ ਲਿਖ ਰਹੇ ਨੇ ਕਿ ਡਾ ਵੱਡਾ ਇਲਜ਼ਾਮ ਥੋਟੇ ਮੈਂਬਰ ਉਹ ਥੋਟੀ ਉਹ ਮੈਨੇਜਿੰਗ ਕਮੇਟੀ ਤੇ ਐਡਾ ਵੱਡਾ ਇਲਜ਼ਾਮ ਲਾ ਰਹੇ ਨੇ ਤੇ ਚਿੱਠੀ ਲਿਖ ਰਹੇ ਨੇ ਔਰ ਔਨ ਰਿਕਾਰਡਡ ਹੈ ਦੇਵੋਗੇ ਜਵਾਬ ਵੀ ਕਿਉਂ ਤੁਸੀਂ ਇਸ ਗੱਲ ਦਾ ਕੋਈ ਤੀਜੀ ਚਿੱਠੀ 15/3/1999 ਨੂੰ ਸ਼੍ਰੀ ਪਵਨ ਕੁਮਾਰ ਗਰਗ ਜੀ ਲਿਖ ਰਹੇ ਨੇ ਇਹ ਚਿੱਠੀ ਥੋੜੀ ਜਿਹੀ ਡਿਫਰੈਂਟ ਹੈ ਉਹਦੇ ਚੋ ਲਿਖ ਰਹੇ ਨੇ ਆਈ ਐਮ ਕਨਸਟ੍ਰੇਂਟ ਟੂ ਬਰਿੰਗ ਟੂ ਯੋਰ ਨੋਟਿਸ 댓 ਦਾ ਐਟੀਟਿਊਡ ਆਫ ਦੀ ਪ੍ਰੈਜ਼ੀਡੈਂਟ ਆਫ ਦੀ ਮੈਨੇਜਿੰਗ ਕਮੇਟੀ ਇਜ਼ ਡਿਕਟੇਟਰਲ ਤਾਨਾਸ਼ਾ ਥੋੜਾ ਜਿਹੜਾ ਪ੍ਰੈਜ਼ੀਡੈਂਟ ਹੈ ਉਹ ਤਾਨਾਸ਼ਾਈ ਤੇ ਉਤੇ ਆ ਰਿਹਾ ਵੀ ਵਿ ਮਿਸਕਲੀ ਹਿਸ ਫੰਕਸ਼ਨਿੰਗ ਇਜ਼ ਅ ਮੋਸਟ ਅਨਰੀਜ਼ਨੇਬਲ ਐਂਡ ਪ੍ਰੀਜੂਡੀਸ਼ੀਅਲ ਉਹ ਕਹਿੰਦਾ ਜੁਡੀਸ਼ੀਅਲ ਹਰ ਇੱਕ ਸਹੀ ਤਰੀਕੇ ਨੂੰ ਛਿੱਕੇ ਟੰਗ ਕੇ ਹਰ ਇੱਕ ਸਹੀ ਤਰੀਕੇ ਨੂੰ ਛਿੱਕੇ ਟੰਗ ਕੇ ਇਹ ਮੈਨੇਜਮੈਂਟ ਚਲਾਈ ਜਾ ਰਹੀ ਹੈ ਇਹ ਚਿੱਠੀਆਂ ਦਾ ਜਵਾਬ ਦਿਓ ਵਿਜਨਰੀ ਪੈਨਲ ਦੇਓ ਮੈਂ ਅੱਜ ਸਵਾਲ ਪੁੱਛਦੇ ਦੂਜੀ ਗੱਲ ਤੁਸੀਂ ਇਹ ਗੱਲ ਕਹੀ ਕਿ ਸਰਕਾਰ ਸਾਨੂੰ ਗਰਾਂਟ ਨਹੀਂ ਦਿੰਦੀ ਤਾਂ ਕਰਕੇ ਅਸੀਂ ਤਨਖਾਹ ਨਹੀਂ ਦਿੰਦੇ ਕਿਸੇ ਇੱਕ ਕਲੌਜ਼ ਦੱਸੋ ਕਿਸੇ ਇੱਕ ਕਲੌਜ਼ ਦੱਸੋ ਜਿੱਥੇ ਲਿਖਿਆ ਹੋਵੇ ਕਿ ਗਰਾਂਟ ਆਊਗੀ ਤਾਂ ਤਨਖਾਹ ਦਿੱਤੀਆਂ ਜਾਣਗੀਆਂ ਮਾਊਰੇ ਅੱਜ ਰੂਲ ਨੰਬਰ 1 ਪੇਜ 297 ਗ੍ਰਾਂਟ ਐਂਡ ਏਡ ਰੂਲਸ ਪੰਜਾਬ ਦੀ ਕਿਤਾਬ ਦਾ ਹਵਾਲਾ ਦੇ ਕੇ ਤੁਹਾਨੂੰ ਤੱਥਾਂ ਦੇ ਆਧਾਰਿਤ ਗੱਲ ਕਹਿ ਰਿਹਾ ਗ੍ਰਾਂਟ ਦੇ ਨਾਲ ਤਨਖਾਹ ਦੇਣ ਦਾ ਕੋਈ ਸਰੋਕਾਰ ਹੈ ਨਹੀਂ ਮੀਡੀਆ ਵਾਸੀਓ ਤੁਸੀਂ ਇਹ ਗੱਲ ਨੂੰ ਪਹੁੰਚਾਉਣਾ ਹੈ ਕਿ ਗ੍ਰਾਂਟ ਦੇ ਨਾਲ ਮੈਨੇਜਮੈਂਟ ਦੀ ਤਨਖਾਹ ਦਾ ਦੂਰ ਨੇੜੇ ਦਾ ਕੋਈ ਸਰੋਕਾਰ ਨਹੀਂ ਜਗੋ 12 1967 ਨੂੰ ਦਿੱਲੀ ਪੈਟਰਨ ਆਫ ਗ੍ਰਾਂਟ ਐਂਡ ਏਡ ਸਕੂਲ ਲਾਗੂ ਕੀਤਾ ਗਿਆ ਸੀਗਾ ਪੂਰੇ ਭਾਰਤ ਚ ਅਪਰੂਵਡ ਉਹਦੇ ਵਿੱਚ ਉਹਨਾਂ ਨੇ ਲਿਖਿਆ ਸੀ ਸਿਰਫ ਗ੍ਰਾਂਟ ਇਸ਼ੂ ਤਾਂ ਕੀਤੀ ਜਾਊਗੀ ਜਦੋਂ ਤੁਸੀਂ ਅਪਰੂਵਡ ਡੈਫੀਸਿਟ ਸਾਡੇ ਕੋਲ ਲਿਆ ਕੇ ਦੋਗੇ ਕਿ ਸਾਨੂੰ ਮੈਨੇਜਮੈਂਟ ਨੂੰ ਸਕੂਲਾਂ ਦਾ ਸਕੂਲਾਂ ਦੀਆਂ ਦੁਕਾਨਾਂ ਦਾ ਇਹਦੇ ਚ ਰੈਂਟ ਕਵਰ ਹੋਣਾ ਸੀ ਕਿ ਕਿੰਨਾ ਸਕੂਲਾਂ ਨੂੰ ਰੈਂਟਾਂ ਦਾ ਦੁਕਾਨਾਂ ਦਾ ਰੈਵਨਿਊ ਫਰੋਮ ਲੈਂਡ ਥੋਡੇ ਕੋ ਲੈਂਡ ਜੇ ਪਈ ਆ ਉਹਦਾ ਕੋਈ ਰੈਵਨਿਊ ਆਉਂਦਾ ਤੁਹਾਨੂੰ ਡੋਨੇਸ਼ਨਸ ਥੋਡੀਆਂ ਇਹਨਾਂ ਸੰਸਥਾਵਾਂ ਨੂੰ ਚੰਦਾ ਕਿੰਨਾ ਇਕੱਠਾ ਹੁੰਦਾ ਅਨ ਆਥਰਾਇਜ਼ਡ ਕਲੈਕਸ਼ਨ ਫਰੋਮ ਦੀ ਸਟੂਡੈਂਟਸ ਤੁਸੀਂ ਸਟੂਡੈਂਟ ਆ ਤਾਂ ਫੀਸ ਕਿੰਨੀ ਲੈਣੇ ਹੋ ਜਾਂ ਫੰਡ ਕਿੰਨੇ ਲੈਣੇ ਹੋ ਐਡਮਿਸ਼ਨ ਸਮੇ ਕਿੰਨੇ ਪੈਸੇ ਲੈਣੇ ਹੋ ਇਹ ਸਾਰੀਆਂ ਚੀਜ਼ਾਂ ਦਾ ਵੇਰਵਾ ਲੈ ਕੇ ਜਦੋਂ ਤੁਸੀਂ ਆਓਗੇ ਤਾਂ ਸਰਕਾਰ ਕਹਿੰਦੀ ਸੀ ਜਿੱਥੇ ਤੁਹਾਨੂੰ ਘਾਟਾ ਪੈਂਦਾ ਦੇਖੂਗਾ ਆਸੀਂ ਤੁਹਾਨੂੰ ਗ੍ਰਾਂਟ ਦੇ ਨਾਲ ਮਦਦ ਕਰਾਂਗੇ ਨਾ ਕਿ ਇਹ ਕਿਹਾ ਸੀ ਕਿ ਗ੍ਰਾਂਟ ਭੇਜਾਂਗੇ ਤੁਸੀਂ ਤਾਂ ਤਨਖਾਹ ਦੋਗੇ ਇਸ ਦਾ ਸਭ ਤੋਂ ਵੱਡਾ ਸਬੂਤ ਅੱਜ ਮੈਂ ਇੱਕ ਚਿੱਠੀ ਲੈ ਕੇ ਆਇਆ ਹਾਂ। ਇਸ ਚਿੱਠੀ ਨੇ ਸਾਰੇ ਖੰਨੇ ਨੂੰ ਹਲਾਕੇ ਰੱਖ ਦੇਣਾ। ਇਸ ਚਿੱਠੀ 'ਚ ਸਰਕਾਰ ਦੇ ਮੀਮੋ ਨੰਬਰ 59319 'ਚ ਇਹਨਾਂ ਨੂੰ ਚਿੱਠੀ ਕੱਢੀ 7 ਸਕੂਲਾਂ ਨੂੰ ਜਿਹਦੇ 'ਚ ਇੱਕ ਚਿੱਠੀ ਖੰਨੇ ਦੇ ਪ੍ਰਿੰਸੀਪਲ ਐਸ ਸੀਨੀਅਰ ਸੈਕੰਡਰੀ ਸਕੂਲ ਆਰੀਆ ਸਕੂਲ ਨੂੰ ਚਿੱਠੀ ਨਿਕਲੀ ਕਿੰਨੀ ਤਰੀਕ ਨੂੰ ਇਹ ਚਿੱਠੀ ਨਿਕਲੀ ਹੈ ਇਹਨਾਂ ਦੀ 22 12 2023 ਨੂੰ ਤੇ ਇਹਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ 27 12 2023 ਨੂੰ ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਵਿਭਾਗ ਨਾਲ ਮਿੱਕੀ ਮਿਤੀ 21 12 2023 ਨੂੰ ਹੋਈ ਮੀਟਿੰਗ ਦੌਰਾਨ ਹੋਏ ਫੈਸਲੇ ਦੇ ਸਨਮੁਕ ਆਪ ਜੀ ਨੂੰ ਲਿਖਿਆ ਜਾਂਦਾ ਹੈ ਕਿ ਆਪਣੇ ਸਕੂਲ ਨਾਲ ਸੰਬੰਧਤ ਪਿਛਲੇ 3 ਸਾਲ ਦੀ ਬੈਲੈਂਸ ਸ਼ੀਟ ਸਕੂਲ ਦੀ ਆਮਦਨ ਅਤੇ ਖਰਚੇ ਦੀ ਮੁਕੰਮਲ ਡਿਟੇਲ ਲੈ ਕੇ ਵਿੱਤੀ ਮਾਮਲਿਆਂ ਨਾਲ ਸੰਬੰਧਿਤ ਹੋਰ ਲੜਿੰਦੇ ਦਸਤਾਵੇਜ਼ ਤੇ ਰਿਕਾਰਡ ਸਮੇਤ ਡਾਫਟਰ ਡਾਇਰੈਕਟਰ ਸਿੱਖਿਆ ਵਿਭਾਗ ਪੰਜਾਬ ਵਿਖੇ ਮਿਤੀ 27 12 2023 ਨੂੰ ਸਵੇਰੇ 9 ਵਜੇ ਹਾਜ਼ਰ ਹੋਣਾ ਯਕੀਨੀ ਬਣਾਓ ਭਾਵ ਸਰਕਾਰ ਕਹਿੰਦੀ ਹੈ ਤੁਸੀਂ ਆਪਣੀ ਬੈਲੈਂਸ ਸ਼ੀਟ ਲੈ ਕੇ ਤੇ ਆਪਣਾ ਸਾਰਾ ਰਿਕਾਰਡ ਲੈ ਕੇ ਤੁਹਾਡੇ ਕੋਲ ਪਹੁੰਚੋ ਅਸੀਂ ਚੈੱਕ ਕਰਕੇ ਤੁਹਾਨੂੰ ਗ੍ਰਾਂਟ ਇਸ਼ੂ ਕਰੀਏ ਇਹਨਾਂ ਨੂੰ ਇੱਕ ਗੱਲ ਜ਼ਰੂਰ ਜਾ ਕੇ ਪੁੱਛਿਓ ਕਿ ਅੱਜ ਤੱਕ ਇਹ ਰਿਕਾਰਡ ਕਿਉਂ ਨਹੀਂ ਲੈ ਕੇ ਗਏ ਜੇ ਸੱਚੇ ਸ ਜੇ ਉਸ ਸਕੂਲ ਦੇ ਵਿੱਚ ਕੋਈ ਕਿਸੇ ਕਿਸਮ ਦੀ ਨੈਪੋਟイズਮ ਨਹੀਂ ਹੋਇਆ ਹੋਇਆ ਜੇ ਉਸ ਸਕੂਲ ਦੇ ਵਿੱਚ ਕਿਸੇ ਕਿਸਮ ਦਾ ੱੱੱਕਾ ਨਹੀਂ ਹੋਇਆ ਹੋਇਆ ਜੇ ਇਹਨਾਂ ਨੂੰ ਲੱਗਦਾ ਕਿ ਮੈਨੇਜਮੈਂਟ ਬਹੁਤ ਵਧੀਆ ਪਰਫਾਰਮ ਕੀਤਾ ਫਿਰ ਇਹ ਚਿੱਠੀ ਇਹ ਚਿੱਠੀ ਕੀ ਬੋਲਦੀ ਹੈ ਫਿਰ ਇਹ ਦਸਤਾਵੇਜ਼ ਲੈ ਕੇ ਗ੍ਰਾਂਟ ਲੈਣ ਲਈ ਕਿਉਂ ਨਹੀਂ ਗਏ ਔਰ ਮੈਨੂੰ ਪੁੱਛਦੇ ਨੇ ਮੈਂ ਇਹਨਾਂ ਮੇਰਾ ਉਲਟਾ ਹੈ ਧੰਨਵਾਦ ਕਰਨ ਕਿ ਚਿੱਠੀ ਆਣ ਦੇ ਬਾਵਜੂਦ ਵੀ ਇੱਕ ਕਾਗਜ਼ ਲੈ ਕੇ ਨਹੀਂ ਗਏ ਮੈਂ ਫੇਰ ਵੀ ਇੱਕ ਖੰਨੇ ਦਾ ਚੁਣਿਆ ਹੋਇਆ ਵਿਧਾਇਕ ਹੋਣ ਦੇ ਨਾਤੇ ਮੈਂ ਇਹਨਾਂ ਟੀਚਰਾਂ ਦੀ ਮਜਬੂਰੀ ਸਮਝੀ ਕਿ ਇਹਨਾਂ ਦੀ ਨਲੈਕੀ ਕਰਕੇ ਉਹ ਜਿਹੜੇ ਵਿਚਾਰੇ ਟੀਚਰ ਨੇ ਜਿਨ੍ਹਾਂ ਦੀ 6-6 ਮਹੀਨੇ ਦੀਆਂ ਤਨਖਾਹਾਂ ਰੁਕੀਆਂ ਹੋਈਆਂ ਵੀ ਉਹ ਕਿਉਂ ਸਫਰ ਕਰਨ ਮੈਂ ਸਾਡੇ ਸਤਕਾਰਯੋਗ ਫਾਈਨਾਂਸ ਮਿਨਿਸਟਰ ਕੋਲ ਜਾ ਕੇ ਬੇਨਤੀ ਕਰਕੇ ਇਹਨਾਂ ਨੂੰ 1 ਕਰੋੜ ਰੁਪਏ ਦੀ ਰਾਸ਼ੀ ਜਾਰੀ ਕਰਕੇ ਲਿਆਇਆ ਲਿਆ ਕੇ ਦਿੱਤੀ ਕਿਤਾ ਜੋ ਇਹਨਾਂ ਦੀਆਂ ਤਨਖਾਹਾਂ ਪੇ ਕੀਤੀਆਂ ਜਾ ਸਕਣ ਤਾਂ ਜੋ ਇਹਨਾਂ ਦੀਆਂ ਤਨਖਾਹਾਂ ਪੇ ਕੀਤੀਆਂ ਜਾਣ ਸਕਣ ਹੁਣ ਵੱਡਾ ਸਵਾਲ ਹੈ ਇਹ ਚਿੱਠੀ ਬੋਲਦੀ ਹੈ ਕਿ ਦਸਤਾਵੇਜ਼ ਕਿਉਂ ਨਹੀਂ ਲੈ ਕੇ ਗਏ ਇਸ ਗੱਲ ਦਾ ਇਹ ਜਵਾਬ ਦੇਣ ਮੇਰਾ ਨਿੱਜੀ ਤੌਰ ਤੇ ਸ਼ਹਿਰਦਾਰੀ ਦੇ ਨਾਤੇ ਇਹਨਾਂ ਨਾਲ ਕੋਈ ਰੌਲਾ ਨਹੀਂ ਕਿਸੇ ਨਾਲ ਮੇਰਾ ਕੋਈ ਰੌਲਾ ਨਹੀਂ ਪਰ ਜਿੱਥੇ ਗੱਲ ਖੰਨੇ ਨੂੰ ਰਿਪਰੈਜ਼ੈਂਟ ਕਰਨ ਦੀ ਆਦੀ ਹੈ ਖੰਨੇ ਦੇ ਐਜੂਕੇਸ਼ਨ ਇੰਸਟੀਟਿਊਟਾਂ ਨੂੰ ਰਿਪਰੈਜ਼ੈਂਟ ਕਰਨ ਦੀ ਆਦੀ ਹੈ ਮੈਂ ਅੱਜ ਵੀ ਕਹਿ ਰਿਹਾ ਇੱਕ ਵਾਰ ਨਹੀਂ 50 ਵਾਰ ਕਹੂੰਗਾ ਕਿ ਇਹਨਾਂ ਨੇ ਇਸ ਇੰਸਟੀਟਿਊਸ਼ਨਾਂ ਦਾ ਬੇੜਾ ਗਰਕ ਕਰਕੇ ਰੱਖਤਾ ਅੱਗੇ ਚੱਲੋ ਜਦੋਂ ਇਹ ਆਪਣੀ ਇਹ ਤਾਂ ਤੁਹਾਨੂੰ ਮੈਂ ਦੱਸਤਾ ਦੂਸਰਾ ਇਹਦੇ ਚ ਆਂਦਾ ਰੂਲ 12ਈ ਪੇਜ ਨੰਬਰ 302 ਗ੍ਰਾਂਟ ਐਂਡ ਏਡ ਰੂਲਸ ਆਫ ਪੰਜਾਬ ਦੀ ਕਤਾਰ ਕਹਦੀ ਹੈ ਕਿ ਸਟਾਫ ਸ਼ੈਲ ਬੀ ਪੇਡ ਰੈਗੂਲਰਲੀ ਬਾਇ ਦੀ ਮੈਨੇਜਮੈਂਟ ਬਾਇ ਦੀ 7th ਆਫ ਦੀ ਫੋਲੋਇੰਗ ਮੰਥ ਵੀ ਹਰ ਮਹੀਨੇ ਦੀ 7 ਤਰੀਕ ਤੋਂ ਪਹਿਲਾਂ ਪਹਿਲਾਂ ਸੁਣਨ ਵਾਲੀ ਗੱਲ ਹੈ ਸਰਕਾਰ ਦੇ ਰੂਲ ਕਹਿੰਦੇ ਨੇ ਕਿ ਤੁਹਾਨੂੰ ਹਰ ਹਾਲਾ ਦੇ ਵਿੱਚ ਟੀਚਰਸ ਦੀ ਤਰਖਾਹ ਦੇਣੀ ਪਊਗੀ ਤੁਸੀਂ ਉਸ ਦੇ ਨਾਲ ਬਾਉਂਡ ਹੋ ਇਹ ਸਰਕਾਰ ਦੀ ਏਰ ਨਾਲ ਇਹਦਾ ਕੋਈ ਤਾਲੁਕਤ ਨਹੀਂ ਇਹ ਮੈਨੇਜਮੈਂਟ ਨੇ ਦੇਣਾ ਹੈ ਮੈਨੇਜਮੈਂਟ ਹੈਵ ਟੂ ਗਿਵ ਦਿਸ ਪੇਮੈਂਟ ਫੇਰੇ ਜਵਾਬ ਦੇਣ ਕਿ 6-6 ਮਹੀਨੇ ਦੀਆਂ ਤਨਖਾਹਾਂ ਕਿਵੇਂ ਇਕੱਠੀਆਂ ਹੋਉਗੀਆਂ ਜੀ? ਜਾਂ ਤਾਂ ਇਹ ਕਹਿਣ ਮੂਹੋ ਮੰਨਣ ਕਿ ਸਾਤੋਂ ਘਾਟਾ ਪੈ ਗਿਆ। ਜਾਂ ਇਹ ਮੂਹੋ ਮੰਨਣ ਇਸ ਗੱਲ ਨੂੰ ਕਿ ਸਾਡੇ ਤੋਂ ਮਿਸਮੈਨੇਜਮੈਂਟ ਹੋ ਗਈ। ਆਪਣੀ ਗਲਤੀ ਮੰਨਣ ਦੇ ਵਿੱਚ ਕੋਈ ਇਨਸਾਨ ਛੋਟਾ ਨਹੀਂ ਹੋ ਜਾਂਦਾ। ਇਨਸਾਨ ਵੱਡਾ ਹੁੰਦਾ ਉਲਟਾ ਗਲਤੀ ਮੰਨ ਕੇ ਵੀ ਸਾਤੋਂ ਗਲਤੀ ਹੋ ਗਈ। ਅਸੀਂ ਨੈਗਲੀਜੈਂਸੀ ਦਿਖਾਤੀ ਜਿਹਦੇ ਕਰਕੇ ਇੰਸਟੀਚਿਊਨ ਅੱਜ ਬਹੁਤ ਬੁਰੀ ਤਰ੍ਹਾਂ ਨਾਲ ਏ ਐਸ ਸਮੇਂ ਘਾਟੇ ਚ ਜਾ ਚੁੱਕੇ ਨੇ ਅਸੀਂ ਇਸ ਕਾਬਿਲ ਵੀ ਨਹੀਂ ਰਹੇ ਕਿ ਅਸੀਂ ਸਮੇਂ ਸਿਰ ਇਹਨਾਂ ਟੀਚਰਾਂ ਦੀ ਜਿਹੜੇ ਮਿਹਨਤ ਕਰ ਰਹੇ ਨੇ ਦਿਨ ਰਾਤ ਇਹਨਾਂ ਇੰਸਟੀਚਿਊਸ਼ਨਾਂ ਦੇ ਵਿੱਚ ਅਸੀਂ ਇਹਨਾਂ ਦੀ ਤਨਖਾਹ ਕੱਢਣ ਦੇ ਕਾਬਿਲ ਵੀ ਨਹੀਂ ਰਹੇ ਉਲਟਾ ਪੁੱਠੀ ਗੱਲ ਕੀ ਕਰ ਰਹੇ ਨੇ ਕਹਿੰਦੇ ਸਰਕਾਰ ਨੇ ਸਾਨੂੰ ਗ੍ਰਾਂਟ ਨਹੀਂ ਭੇਜੀ ਸਰਕਾਰ ਦਾ ਕਿਸੇ ਰੂਲ 'ਚ ਕਿਸੇ ਵੀ ਕਿਤਾਬ 'ਚ ਨਹੀਂ ਲਿਖਿਆ ਹੋਇਆ ਜੇ ਕਿਤੇ ਲਿਖਿਆ ਲਿਆਓ ਕੱਢ ਕੇ ਵੀ ਗ੍ਰਾਂਟ ਦਵਾਂਗੇ ਤਾਂ ਤਨਖਾਹ ਦਿੱਤੀ ਜਾਊਗੀ ਮੈਨੇਜਮੈਂਟ ਜੇ ਸਰਕਾਰ ਨਹੀਂ ਤੁਹਾਨੂੰ ਤਨਖਾਹ ਦੇਣੀ ਹੈ ਫਿਰ ਤੁਹਾਡੇ ਤੋਂ ਐਡਾ ਵੱਡਾ ਉਹਨਾਂ ਨੇ ਆਹ ਜਿਹੜਾ ਤੁਸੀਂ ਐਡਾ ਤੰਤਰ ਸਜਾਈ ਬੈਠੇ ਹੋ ਫੇ ਕਾਦੇ ਵਾਸਤੇ ਸਿਆ ਫਿਰ ਤਾਂ ਆ ਤਿੰਨ ਆ ਤਿੰਨ ਸਕੂਲਾਂ ਦਾ ਮੈਂ ਹਵਾਲਾ ਦੇਣ ਲੱਗਿਆ ਆਪਣੇ ਨੇੜੇ ਦੇਆਂ ਦਾ ਫਿਰ ਤਾਂ ਇਹ ਤਿੰਨ ਸਕੂਲ ਸਰਕਾਰ ਨੇ ਟੇਕਓਵਰ ਕਰ ਲੈ ਫਿਰ ਤਾਂ ਇਹ ਵੀ ਜਾ ਕੇ ਸਰਕਾਰ ਨੂੰ ਕਹਦੋ ਵੀ ਸਾਡੇ ਕੋਲ ਹੱਥ ਜੋੜ ਕੇ ਕਹਦੋ ਵੀ ਸਾਡੇ ਕੋਲ ਚੱਲਦੀ ਨਹੀਂ ਮੈਨੇਜਮੈਂਟ ਸਾਡੇ ਕੋਲ ਤਨਖਾਹ ਦੇਣ ਕਿਉਂਕਿ ਪੈਸੇ ਨਹੀਂ ਤੇ ਇਹਨੂੰ ਵੀ ਟੇਕਓਵਰ ਕਰ ਲਓ ਖਾਲਸਾ ਸਕੂਲ ਭੜੀ ਇਹ ਐਟੇਡ ਸਕੂਲ ਸੀ ਸਰਕਾਰ ਕੋਲ ਜਾ ਕੇ ਉਹਨਾਂ ਨੇ ਕਹਿਤਾ ਸਾਤੋਂ ਨਹੀਂ ਚੱਲਦਾ ਟੇਕਓਵਰ ਕਰ ਲਓ ਸਰਕਾਰ ਨੇ ਕਰ ਲਿਆ ਪਬਲਿਕ ਹਾਈ ਸਕੂਲ ਸਿਹੋੜਾ ਸਰਕਾਰ ਨੂੰ ਜਾ ਕੇ ਉਹਨਾਂ ਨੇ ਕਹਿਤਾ ਸਾਤੋਂ ਨਹੀਂ ਚੱਲਦਾ ਟੇਕਓਵਰ ਕਰ ਲਓ ਉਹਨਾਂ ਨੇ ਕਰ ਲਿਆ ਜਨਤਾ ਹਾਈ ਸਕੂਲ ਸੰਘੋੜ ਉਹ ਵੀ ਜਾ ਕੇ ਕਹਿੰਦੇ ਵੀ ਸਾਤੋਂ ਨਹੀਂ ਚੱਲਦਾ ਸਰਕਾਰ ਨੇ ਟੇਕਓਵਰ ਕਰ ਲਿਆ ਤੇ ਜਦੋਂ ਜੇ ਤੁਹੋਂ ਤੋਂ ਨਹੀਂ ਚੱਲਦਾ ਤਾਂ ਲਿਖ ਕੇ ਦੇ ਦਿਓ ਜੇ ਚੱਲਦਾ ਫਿਰ ਤੁਸੀਂ ਬੇਫਕੂਫ ਨਾ ਬਣਾਓ ਫਿਰ ਸ਼ਰਿਆਮ ਕਹੋ ਵੀ ਸਾਡੀ ਮਿਸਮੈਨੇਜਮੈਂਟ ਕਰਕੇ ਘਾਟਾ ਪੈ ਗਿਆ ਉਰੇ ਕਿਸੇ ਕਿਸਮ ਦੀ ਕਮੀ ਨਹੀਂ ਸੀ ਬਸ ਸਾਨੂੰ ਤਾਂ ਇਹ ਭਾਈ ਭਤੀਜਾ ਵਾਰ ਲੈ ਕੇ ਬਹਿ ਗਿਆ ਸੋ ਇਸ ਗੱਲ ਦਾ ਪੂਰਾ ਖੰਨਾ ਇਹਨਾਂ ਤੋਂ ਜਵਾਬ ਮੰਗਿਓ ਕੱਲ ਨੂੰ ਵੋਟਾਂ ਨੇ ਸੋਚ ਕੇ ਵੋਟਾਂ ਪਾਇਓ ਇਹ ਇੰਸਟੀਟਿਊਸ਼ਨਾਂ ਦੀ ਉਹ ਵਿਖਦਾ ਸਵਾਲ ਹੈ ਇਹ ਉਰੇ ਕਿਸੇ ਪੈਨਲ ਦਾ ਸਵਾਲ ਨਹੀਂ ਇਹ ਕਿਸੇ ਦੇ ਜਿੱਤਣ ਆਣ ਦਾ ਸਵਾਲ ਨਹੀਂ ਇਹ ਉਹਨਾ ਮੁਕੱਦਸ ਉਹਨਾ ਪਵਿੱਤਰ ਇੰਸਟੀਟਿਊਸ਼ਨਲ ਸਵਾਲ ਹੈ ਇਹਨਾ ਇੰਸਟੀਟਿਊਸ਼ਨਾਂ ਨੂੰ ਬਚਾਉਣ ਪਿੱਛੇ ਕਿਸੇ ਹੱਦ ਤੱਕ ਸਾਨੂੰ ਜਾਣਾ ਪਵੇ ਅਸੀਂ ਪੂਰਾ ਜੋਰ ਲਾਵਾਂਗੇ ਇੰਸਟੀਚੂਨਾਂ ਨੂੰ ਬਚਾਣਾ ਇਹ ਸਾਡਾ ਸਭ ਤੋਂ ਵੱਡਾ ਉੱਤਰ ਦਾਇਤੋਂ ਬਣੂਗੀ ਕਿਸੇ ਕਿਸੇ ਨਾਲ ਗਲਤ ਨਹੀਂ ਕੀਤਾ ਦੂਜੀ ਇਹਨਾਂ ਨੇ ਗੱਲ ਕਹੀ ਦੂਜੀ ਇਹਨਾਂ ਨੇ ਗੱਲ ਕਹੀ ਕਿ ਢੀ ਵੱਡੀ ਗੱਲ ਕਿ ਕਹਿੰਦੇ ਜੀ ਅਸੀਂ ਰਿਕਰੂਟਮੈਂਟ ਇਸ ਲਈ ਨਹੀਂ ਕਰ ਸਕੇ ਕਿ ਸਰਕਾਰ ਦੀ ਉਧ ਤੇ ਪਾਬੰਦੀ ਲੱਗੀ ਹੋਈ ਸੀ ਕਿ ਢੀ ਹਾਸੋ ਇਹ ਨਹੀਂ ਗੱਲ ਕਰਦੇ ਹੋ ਉਹਦੀ ਚਿੱਠੀ ਲੈ ਕੇ ਆਇਆ ਮੈਂ ਇਹ ਕਹਿੰਦੇ ਰਿਕਰੂਟਮੈਂਟ ਅਸੀਂ ਇਸ ਲਈ ਨਹੀਂ ਕਰ ਸਕੇ ਕਿ ਸਰਕਾਰ ਦੀ ਪਾਬੰਦੀ ਲੱਗੀ ਹੋਈ ਹੈ ਇਹਦੇ ਵਿੱਚ ਇੱਕ ਟੀਚਰ ਨੇ ਉਹਨਾਂ ਟੀਚਰਾਂ ਦਾ ਨਾਮ ਹੈ ਚੈੱਕ ਕਰਵਾ ਲਿਓ ਜੀ ਉਸ ਟੀਚਰ ਦਾ ਨਾਮ ਹੈ ਕੁਲਜੀ ਇੱਕ ਦਾ ਐਗਜ਼ਾਮਪਲ ਦੰਨਾ ਕਿਉਂਕਿ ਹੁਣ ਮੇਰੇ ਕੋਲ ਤਾਂ 100 ਦੀ ਲਿਸਟ ਹੈ ਮੈਂ 100 ਦਾ ਨਾਮ ਥੋੜਾ ਲਵਾਂਗਾ ਕੁਲਜੀਤ ਸਿੰਘ ਅਪਾਇੰਟਡ ਐਜ਼ ਅ ਹੈਡਮਾਸਟਰ ਅਗੇਂਸਟ ਅਪਰੂਵਡ ਐਂਡ ਐਡੀਟਡ ਪੋਸਟ ਐਟ ਆਰੀਆ ਹਾਈ ਸਕੂਲ ਮੈਂ ਆਰੀਆ ਹਾਈ ਸਕੂਲ ਤਾਂ ਕਹਿ ਰਿਹਾ ਆਰੀਆ ਸਕੂਲ ਸਾਡਾ ਖੰਨੇ ਵੀ ਹੈ ਇਸ ਕਰਕੇ ਮੈਂ ਆਰੀਆ ਦਾ ਹੀ ਕੱਢ ਕੇ ਲਿਆਇਆ ਹਾਂ ਆੜੀਆ ਹਾਈ ਸਕੂਲ ਮੰਡੀ ਫੂਲ ਡਿਸਟ੍ਰਿਕਟ ਬਠਿੰਡਾ ਡਿਸਟ੍ਰਿਕਟ ਬਠਿੰਡੇ ਦੇ ਵਿੱਚ ਕੁਲਜੀਤ ਸਿੰਘ ਦੇ ਅਪਾਇੰਟਮੈਂਟ ਹੋ ਸਕਦੀ ਹੈ ਤੇ ਖੰਨੇ ਦੇ ਵਿੱਚ ਨਹੀਂ ਅਪਾਇੰਟਮੈਂਟ ਹੋ ਸਕਦੀ ਵਾਓ ਥੋੜੇ ਤੁਸੀਂ ਕਿਹਦਾ ਬੇਫਕੂਪ ਬਣਾਣ ਲੱਗੇ ਹੋ ਹੈ ਤੁਸੀਂ ਖੰਨੇ ਦਾ ਪੂਰੇ ਸ਼ਹਿਰ ਵਾਸੀਆਂ ਦਾ ਬੇਫਕੂਪ ਬਣਾਓਗੇ ਦੇਖੋ ਆ ਇੱਕ ਰਿਕਾਰਡ ਹੋਰ ਬੋਲਦਾ ਹੈ ਬਸ ਇਹ ਮੇਰੀ ਲਾਸਟ ਗੱਲ ਹੈ ਉਨ 1/12/1967 ਤੱਕ ਗਵਰਨਮੈਂਟ ਦੇ ਐਡਿਟਿਡ ਸਕੂਲ ਸੀ 484 ਟੋਟਲ ਸਕੂਲ ਸੀ ਅੱਜੋ ਅਪਰੋਕਸੀਮੇਟ 410 ਰਹਿ ਚੁੱਕੇ ਨੇ ਕੋਈ ਉਹਦੇ ਚੋਂ ਸਰੈਂਡਰ ਕਰਕੇ ਜਿਵੇਂ ਮੈਂ ਤਿੰਨ ਚਾਰ ਸਕੂਲਾਂ ਦੇ ਨਾਮ ਦਿੰਦਾ ਹੈ ਉਹ ਇਹ ਕੁਝ ਸਰੈਂਡਰ ਕਰ ਗਏ ਜਿਹਦੇ ਚ ਜਿਹੜਾ ਖੰਨੇ ਦਾ ਏਐਸ ਵੌਇਸ ਕਾਲਜ ਹੈ ਇਹਦੇ ਚ 32 33 ਸੈਂਕਸ਼ਨਡ ਪੋਸਟ ਸੀਗੀਆਂ ਜਿਹੜੀਆਂ ਐਡਡਡ ਪੋਸਟ ਜਿਹਦੇ ਚ ਬਿਫੋਰ 2002 8-9 ਪੋਸਟਾਂ 2002 ਤੋਂ ਪਹਿਲਾਂ ਦੀਆਂ ਭਰੀਆਂ ਹੋਈਆਂ ਜਿਹੜੀਆਂ 95% ਤੇ 5% 95% ਸਰਕਾਰ ਦੀ ਗ੍ਰਾਂਟ 5% ਇਹਨਾਂ ਨੇ ਲੈਣੀ ਸੀ ਤੇ ਜਿਹੜੀਆਂ ਪਿੱਛੇ ਬਚੀਆਂ 32 ਦੇ ਚੋਂ 24 ਪੋਸਟਾਂ ਬਚੀਆਂ 24 ਪੋਸਟਾਂ ਆਰਐਸ ਝਾਂਜੀ ਜੀ ਉਹਨਾਂ ਦੀ ਮੈਂ ਤਾਰੀਫ ਕਰਨੀ ਚਾਹੁੰਦਾ ਉਹ ਕਿਵੇਂ ਭਰ ਗਏ ਜੀ 7525 ਦੇ ਹਿਸਾਬ ਨਾਲ ਜਵਾਬ ਦੇਣ ਇਹ ਉਹ ਵੀ ਤਾਂ ਇੰਸਟੀਚਿਊਟ ਹੈ ਨਾ ਦਾ ਸੀ ਉਹ 7525 ਦੇ ਹਿਸਾਬ ਨਾਲ ਆਪਣੀਆਂ 24 ਪੋਸਟਾਂ ਭਰ ਗਏ ਫਿਰ ਏਐਸ ਕਾਲਜ ਫਾਰ ਊਮਨ ਊਰੇ ਜਿਹੜੀਆਂ ਟੋਟਲ ਸੈਂਕਸ਼ਨਡ ਪੋਸਟਾਂ ਸੀ 23 ਸੀਗੀਆਂ ਐਡਿਟਡ ਸਕੂਲਾਂ ਦੀਆਂ ਇਹ 7525 ਚ 7 ਪੋਸਟਾਂ ਭਰਗੀਆਂ ਚਲੋ 2 ਇਹਦੇ ਚੋ ਟੀਚਰ ਡਿਜ਼ਾਈਨ ਦੇ ਕੇ ਕਿਤੇ ਹੋਰ ਜੁਆਇਨਿੰਗ ਕਰਨੀ ਉਹਨਾਂ ਨੇ 5 ਰਹਿ ਗਏ ਪਰ ਇਹ ਵੀ ਤਾਂ 75 25 ਚ ਭਰ ਗਈਆਂ ਇਹ ਵੀ ਤਾਂ ਇਹਨਾਂ ਦਾ ਸਕੂਲ ਸੀ ਇਹਦੇ ਚ ਕਿਵੇਂ ਭਰ ਗਈਆਂ ਜੀ ਇਹ 5 ਪੋਸਟਾਂ ਤੇ ਜਦੋਂ ਗੱਲ ਆਈ ਹੈ ਸਕੂਲ ਦੀ ਆ ਰਹੀ ਹੈ ਉਹਦੇ ਲਈ ਅਸੀਂ ਭਰ ਨਹੀਂ ਸਕਦੇ ਕਿਉਂਕਿ 70 30 ਦੀ ਹੈ ਜੀ ਜੇ 70 30 ਦੀ ਥੋੜੀ ਤੁਸੀਂ ਕਹਿੰਦੇ ਹੋ ਉਹਦੇ ਤੇ ਕੋਈ ਸੈਂਸਰ ਲੱਗਿਆ ਬਾਅਦ ਲੱਗਿਆ ਫਿਰ ਇਹ ਕੁਲਜੀਤ ਸਿੰਘ ਦੀ ਅਪੁਆਇੰਟਮੈਂਟ ਹੈ ਜੇ ਹੈਡਮਾਸਟਰ ਕਿਵੇਂ ਹੋਗੀ ਵੱਡਾ ਸਵਾਲ ਹੈ ਜਵਾਬ ਦਿਓ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਐ ਇਦਾਂ ਨਾ ਕਰੋ ਠੀਕ ਹੈ ਤੁਹਾਡੇ ਤੋਂ ਮਿਸਮੈਨੇਜਮੈਂਟ ਹੋ ਗਈ ਠੀਕ ਹੈ ਤੁਸੀਂ ਬਹੁਤ ਵੱਡਾ ਇਸ ਇਹ ਨਾ ਇੰਸਟੀਟਿਊਸ਼ਨਾਂ ਨੂੰ ਤੁਸੀਂ ਸੀਰੀਅਸਲੀ ਨਹੀਂ ਲਿਆ ਜਰਸਲ ਗੱਲ ਇਹ ਹੈ ਤੁਹਾਡੇ ਜਿਹੜਾ ਮੋਸਟ ਆਫ ਦੀ ਮੈਂਬਰ ਚੁਣ ਕੇ ਗਏ ਉਹ ਨਾਨ ਟੈਕਨੀਕਲ ਸੀ ਤੁਹਾਡੇ ਮੋਸਟ ਆਫ ਦੀ ਮੈਂਬਰ ਜਿਹੜੇ ਚੁਣ ਕੇ ਗਏ ਉਹਨਾਂ ਦਾ ਐਜੂਕੇਸ਼ਨ ਦੇ ਨਾਲ ਨਾ ਕੋਈ ਸੰਬੰਧ ਸੀ ਨਾ ਉਹਨਾਂ ਨੂੰ ਐਜੂਕੇਸ਼ਨ ਨਾਲ ਕੋਈ ਮਤਲਬ ਸੀ ਠੀਕ ਹੈ ਤੁਹਾਡੇ ਤੋਂ ਲਾਸ ਹੋ ਗਿਆ ਠੀਕ ਹੈ ਖੰਨੇ ਨੂੰ ਇਸ ਚੀਜ਼ ਦਾ ਖਾਮਿਆਜਾ ਭੁਗਤਣਾ ਪੈ ਗਿਆ ਪਰ ਹੁਣ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹੁਣ ਤੁਸੀਂ ਹੋਰ ਉਮਰਾਹ ਨਾ ਕਰੋ ਇਹ ਫੇਕ ਪ੍ਰੈਸ ਕਾਨਫਰੈਂਸਾਂ ਕਰਕੇ ਖੰਨੇ ਨੂੰ ਗੁਮਰਾਹ ਨਾ ਕਰੋ ਜਿਹੜੇ ਫੈਕਟਸ ਐਂਡ ਫਿਗਰਸ ਮੈਂ ਤੁਹਾਨੂੰ ਦਿੱਤੇ ਨੇ ਮੈਂ ਸਿਰਫ 2 ਤਰੀਕ ਨੂੰ ਰਿਜ਼ਲਟ ਆ ਜਾਣੇ 3 ਤਰੀਕ ਤੋਂ ਬਾਅਦ ਚੋ ਜੇ ਤੁਸੀਂ ਕਹੋਗੇ 3 ਤਰੀਕ ਤੋਂ ਬਾਅਦ ਚੋ ਆਪਾਂ ਕੋਈ ਵੀ ਇੱਕ ਦਿਨ ਪੂਰਾ ਦਿਨ ਰੱਖ ਲਾਂਗੇ ਡਿਬੇਟ ਨੂੰ ਮੈਂ ਓਪਨ ਪੂਰਾ ਤੁਹਾਡੇ ਸਾਹਮਣੇ ਇੱਕ ਗੱਲ ਕਹਿਣਾ ਹੈ 10 ਤਰੀਕ ਤੋਂ ਬਾਅਦੋਂ ਆਪਾਂ ਇੱਕ ਦਿਨ ਯੂਨਾਨੀਮਸਲੀ ਆਪਸ ਵਿੱਚ ਬੈਠ ਕੇ ਸੈਟਲ ਆਊਟ ਕਰ ਲੰਨੇ ਇੱਕ ਦਿਨ ਰੱਖ ਲੈਨੇ ਮੈਂ ਉਸ ਦਿਨ ਸਾਰੇ ਦਸਤਾਵੇਜ਼ ਲੈ ਆਉਂਗਾ ਤੁਸੀਂ ਆ ਜਿਓ ਜਿਹੜੇ ਮੌਜੂਦਾ ਉਸ ਸਮੇਂ ਦੇ ਹੁਣ ਜਿੱਤੇ ਹੋਏ ਬੰਦੇ ਹੋਣਗੇ ਉਹ ਆ ਜਾਣ ਆਪਾਂ ਬੈਠ ਕੇ ਇਸ ਡਿਬੇਟ ਦੇ ਵਿੱਚ ਸਾਰਾ ਮੀਡੀਆ ਸੱਤ ਲਾਂਗੇ ਉਸ ਦਿਨ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਦਾਂਗੇ ਤੁਹਾਨੂੰ ਸਾਰੇ ਹੁਣ ਮੈਂ 20 ਮਿੰਟ ਦੀ ਪ੍ਰੈਸ ਕਾਨਫਰੰਸ ਤੁਹਾਨੂੰ ਇਸ ਤੋਂ ਬਾਅਦ ਕੀ ਦੱਸਾਂ ਮੇਰੇ ਕੋਲ ਤਾਂ ਏਡਾ ਮੋਟਾ ਪਲੰਦਾ ਪਿਆ ਤੁਹਾਡਾ ਵੇ ਤੁਸੀਂ ਕੀ ਕੁਝ ਕੀਤਾ ਹੋਇਆ ਹੈ ਨਾ ਇੰਸਟੀਚਿਊਨਰ ਦੇ ਵਿੱਚ ਤੇ ਥੋਟੇ ਹੀ ਮੈਂਬਰ ચીਖ-ਚੀਖ ਕੇ ਕਹਿ ਰਹੇ ਨੇ ਥੋਟੇ ਹੀ ਜਿੱਤੇ ਹੋਏ ਮੈਂਬਰ ਥੋਟੇ ਹੀ ਉਹ ਵੀ ਸ਼ਹਿਰ ਦੇ ਦਿੱਕਤਬੰਦੇ ਇਹ ਗੱਲ ਕਹਿ ਰਹੇ ਨੇ ਕਿ ਇਹਦੇ ਵਿੱਚ ਨੈਪੋਟਿਜ਼ਮ ਹੋ ਰਿਹਾ ਹੈ ਥੋਟੇ ਹੀ ਕਹਿ ਰਹੇ ਨੇ ਇਹਦੇ ਚ ਫੇਵਰਿਟਿਜ਼ਮ ਹੋ ਰਿਹਾ ਹੈ ਘੱਟ ਤੋਂ ਘੱਟ ਸਾਡੀਆਂ ਗੱਲਾਂ ਦਾ ਜਵਾਬ ਨਹੀਂ ਦੇਣਾ ਆ ਜਿਹੜੇ ਸ਼ਹਿਰ ਤੇ ਸਿਰ ਕੱਢ ਆਗੂਆ ਨੇ ਤੁਹਾਨੂੰ ਚਿੱਠੀਆਂ ਦਿੱਤੀਆਂ ਜਿਹੜੀਆਂ ਤੁਹਾਡੇ ਰਿਕਾਰਡ ਚ ਬੋਲਦੀਆਂ ਇਹਦਾ ਜਵਾਬ ਦੇ ਦਿਓ ਬਹੁਤ ਬਹੁਤ ਧੰਨਵਾਦ ਪਿਆਰ ਭਰੀ ਨਮਸਕਾਰ ਸਰ ਮੈਨੇ ਸਾਰਾ ਇੱਕ ਸਵਾਲ ਹੈ ਜੀ ਉਹਨਾਂ ਦਾ ਇੱਕ ਅਲਿਗੇਸ਼ਨ ਆ ਜਿਵੇਂ ਜਿਹਨੀਆਂ ਜੇ ਤੁਸੀਂ ਕਹਿੰਦੇ ਧੰਗ ਲਿਆਉਂੀਆਂ ਨੇ ਤੁਹਾਡੇ ਪੈਨਲ ਦੇ ਦੋ ਮੈਂਬਰ ਪਹਿਲਾਂ ਸਾਡੇ ਦੇ ਸੀ ਉਹਨਾਂ ਨੇ ਕਿਉਂ ਨਹੀਂ ਬਾਤ ਚੁੱਕੀ ਥੀ ਦੇਖੋ ਮੈਂ ਇਸ ਪ੍ਰੈਸ ਕਾਨਫਰੰਸ ਨੂੰ ਕੋ ਪੋਲਿਟੀਕਲੀ ਮੋਟੀਵੇਟ ਨਹੀਂ ਕਰਨਾ ਚਾਹੁੰਦਾ ਨਾ ਮੈਂ ਪੋਲਿਟੀਕਲ ਮੋਟਿਵ ਦੇਣਾ ਚਾਹੁੰਦਾ ਜੇ ਉਹ ਇਸ ਗੱਲ ਤੇ ਆਉਂਦੇ ਨੇ ਤਾਂ ਉਹਨਾਂ ਦੇ ਪੈਨਲ ਦੇ ਵਿੱਚ ਅੱਜ ਵੀ ਡੇਢ ਚ ਚਾਰ ਬੰਦੇ ਆਹੀ ਜੇ ਬੈਠੇ ਨੇ ਜਿਹੜੇ ਕੋਈ ਜਿੱਤੇ ਇਧਰੋਂ ਨੇ ਤੇ ਬਾਅਦ ਚ ਜਿਹੜੇ ਕਦੇ ਇਤਰੋ ਲੜਦੇ ਸੀ ਜਾ ਕੇ ਵੋਟਾਂ ਉਧਰ ਪਾਉਂਦੇ ਸੋ ਇਸ ਕਰਕੇ ਇਹਨੂੰ ਪੋਲਿਟੀਕਲ ਰੰਗਤ ਨਾ ਦੇਣ ਦੀ ਬਜਾਏ ਇਹਨੂੰ ਆਪਾਂ ਮੁੱਦੇ ਦੀ ਪ੍ਰੈਸ ਕਾਨਫਰੰਸ ਰੱਖੀਏ ਜਿਆਦਾ ਵਧੀਆ ਕਿਉਂਕਿ ਇਹ ਮੈਟਰ ਹੈ ਜਿਹੜਾ ਬੜਾ ਸੀਰੀਅਸ ਹੈ ਔਰ ਇਹ ਸਕੂਲ ਤੇ ਮਨੇ ਸਕੂਲ ਦੀ ਸਾਡੇ ਜਿਹੜੇ ਸਿੱਖਿਆ ਦੇ ਮੰਦਰ ਹੈ ਇਹਨਾਂ ਦੇ ਇਹ ਮਤਲਬ ਕਿ ਇਹਨਾਂ ਦੀ ਹੋਂਦ ਦੀ ਸਵਾਲ ਹੈ ਸੋ ਇਸ ਕਰਕੇ ਇਹਨਾਂ ਦਾ ਜਿਹੜਾ ਇਹਨਾਂ ਦਾ ਇਹ ਪੋਲਿਟੀਕਲ ਜਵਾਬ ਹੈ ਉਹ ਆਫਟਰ ਟੂ ਦੋ ਤਰੀਕ ਤੋਂ ਬਾਅਦ ਆਪਾਂ ਦੇ ਦੇਆ ਇੱਕ ਹੋਰ ਵੱਡਾ ਇਲਜ਼ਾਮ ਲਗਾਤਾ ਕਹਿੰਦੇ ਆਪ ਤੇ ਬੀਜੇਪੀ ਦੇ ਬਾਈਨਲ ਇਕੱਠੇ ਨੇ ਜੀ ਕੱਲ ਉਹਨੇ ਚਲੋ ਇਹਨਾਂ ਕੋਈ ਬੰਦੇ ਨੂੰ ਆਪਣੀ ਹਾਰ ਦਿਖ ਰਹੀ ਹੋਵੇ ਨਾ ਪ੍ਰਤੱਖ ਜਦੋਂ ਕਿਸੇ ਬੰਦੇ ਨੂੰ ਇਹ ਦਿਖ ਰਿਹਾ ਹੋਵੇ ਕਿ ਸਾਡੇ ਹੱਥੋਂ ਇਹ ਜਿਹੜੀ ਤਾਕਤ ਹੈ ਖੁੱਸ ਰਹੀ ਹੈ ਫਿਰ ਉਹਦੇ ਦਿਲ ਦਿਮਾਗ ਦੇ ਵਿੱਚ ਜੋ ਵੀ ਗੱਲਾਂ ਆਂਦੀਆਂ ਉਹ ਫਿਰ ਐਦਾਂ ਹੀ ਬੋਲਦਾ ਹੁੰਦਾ ਇਹ ਬਸ ਹੁਣ ਕੁਛ ਨਹੀਂ ਇਹ ਬੁਖਲਾ ਕੇ ਬੁਖਲਾਨ ਤੋਂ ਬਾਅਦ ਇਹਨਾਂ ਦੀ ਬੁਖਲਾਟ ਬੋਲ ਰਹੀ ਹੈ ਇਹਨਾਂ ਦੇ ਇਸ ਸਮੇਂ ਬੁੱਧਾਂ ਤੇ ਸਿਕਰੀ ਆਈ ਪਈ ਹੈ ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਜੇ ਇਹ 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 ਹੁਣ ਸੱਤਾ ਪਲਟ ਹੋ ਗਈ ਤਾਂ ਇਹਨਾਂ ਨੂੰ ਇਹ ਪਤਾ ਹੈ ਇਸ ਤੋਂ ਬਾਅਦ ਉਹ ਸਾਡੇ ਜਿਹੜੇ ਬਹੁਤ ਕੱਚੇ ਚਿੱਠੇ ਨੇ ਉਹ ਛੱਡਣੇ ਨਹੀਂ ਐਮਐਲਏ ਸਾਹਿਬ ਨੇ ਕੱਢ ਲੈਣੇ ਨੇ ਇਸ ਕਰਕੇ ਇਹਨਾਂ ਨੂੰ ਉਹ ਡਰ ਹੈ ਜਿਹੜਾ ਇਹਨਾਂ ਦਾ ਡਰ ਹੋ। ਨੇ ਸਾਡਾ ਕੋਈ ਪੈਚ ਅਪ ਨਹੀਂਗਾ ਜੀ ਕਿਸੇ ਨਾਲ ਸਾਡਾ ਕਿਸੇ ਕਿਸੂੰ ਦਾ ਕੋਈ ਪੈਚ ਅਪ ਨਹੀਂਗਾ ਉਹ ਜਹੀ ਜੇ ਸਮੀਕਰਨ ਮਤਲਬ ਕਿ ਹੈ ਇਹ ਫਿਊਚਰ ਹੋ ਸਕਦਾ ਇਹਨੂੰ ਫਿਊਚਰ ਜੇ ਕੋਈ ਚੰਗਾ ਬੰਦਾ ਸਾਡੇ ਨਾਲ ਜੁੜ ਕੇ ਚੰਗਾ ਬੰਦਾ ਪਰਸਨਲੀ ਤੌਰ ਤੇ ਜੇ ਕੋਈ ਚੰਗਾ ਬੰਦਾ ਸਾਡੇ ਨਾਲ ਜੁੜ ਕੇ ਮੈਨੇਜਮੈਂਟ ਦੇ ਵਿੱਚ ਯਾਨੀ ਕਿ ਇਹਨੂੰ ਅੱਗੇ ਵਧਾਉਣ ਦੀ ਕੰਮ ਕਰਨਾ ਚਾਹਦਾ ਤਾਂ ਅਸੀਂ ਉਹਦਾ ਸਵਾਗਤ ਕਰਾਂਗੇ ਚੰਗਾ ਬੰਦਾ ਲਾਈਕ ਜੀ ਨਹੀਂ ਕੋਈ ਦੇਖੋ ਸਾਰੇ ਹੀ ਦੇਖੋ ਜਿਹੜਾ ਕੋਈ ਚੰਗਾ ਹੋਊਗਾ ਆਪਣੇ ਆਪ ਜੁੜ ਜੂਗਾ ਜੀ ਲਾਈਕ ਕਰ ਲਈਏ ਵੀ ਤਾਂ ਉਹ ਰਾਹ ਹੋਵੇਗਾ ਕਿ ਕਿਹੜੇ ਬੰਦੇ ਨੇ ਹਾਂਜੀ ਪਰ ਕੀ ਦਿਨਾਂ ਰੁਪਾਂ ਚ ਬੈਕ ਦੀ ਗੱਲ ਕਰ ਰਹੇ ਵਾੜੀ ਦਾ ਉਹਨਾਂ ਨੂੰ 100 ਗ੍ਰੇਡਾਂ ਦੇ ਬੰਦੇ ਨੇ ਨਹੀਂ ਉਹਦੇ ਤੋਂ ਹੁਣ ਇਸ ਵਾਰ ਡਾਕਟਰ ਸੱਤੇ ਨੇ ਅਸੀਂ ਇਸ ਵਾਰ ਡਾਕਟਰ ਐਜੂਕੇਸ਼ਨ ਚ ਚੈੱਕ ਕਰਨੇ ਹੋਣਗੇ ਨਹੀਂ ਸੁਣੋ ਉਸ ਤੋਂ ਬਾਅਦ ਤੋਂ ਸਾਡੇ ਇੱਕ ਰਿਟਾਇਰਡ ਪ੍ਰਿੰਸੀਪਲ ਜਿਹੜੇ ਰਿਟਾਇਰਡ ਪ੍ਰਿੰਸੀਪਲ ਜਿਹੜੇ ਨਾ ਸਟੇਟ ਵਾੜੀ ਬਲਕਿ ਨੈਸ਼ਨਲ ਵਾੜੀ ਰਾਸ਼ਟਰਪਤੀ ਤੋਂ ਵਾੜ ਮਿਲੇ ਆਏ ਇਹਨਾਂ ਨੂੰ ਅਸੀਂ ਉਹ ਦੱਤੇ ਨੇ ਆਪਣੇ ਪੈਨਲ ਦੇ ਵਿੱਚ ਹੋਣਗੇ ਸਭ ਦੇਖੋ ਗੱਲ ਇਹ ਹੁੰਦਾ ਕਿਸੇ ਵੀ ਚੀਜ਼ ਨੂੰ ਆਪਣਾ ਅੱਕੇ ਉਦੋਂ ਅੱਗੇ ਮਾਰਗਦਰਸ਼ਕ ਬਣ ਲਈ ਦੋ ਤਿੰਨ ਬੰਦੇ ਜਿਹੇ ਚੰਗੇ ਬੰਦੇ ਅੱਗੇ ਲੱਜਣ ਤਾਂ ਜਿਹੜੀ ਪਿਛਲੀ ਸਾਰੀ ਟੀਮ ਹੁੰਦੀ ਉਹ ਕਦੇ ਕਤਾਹੀ ਨਹੀਂ ਕਰਦੀ ਹੁਣ ਜਿਸ ਜਿਸ ਸਟੇਟ ਦਾ ਜਿਸ ਜਗ੍ਹਾ ਦਾ ਜੇ ਰਾਜ ਹੀ ਕਰਪਟ ਹੋਊਗਾ ਜੇ ਰਾਜੀ ਕਰਪਟ ਹੋਊਗਾ ਜਿਵੇਂ ਏਰੀਏ ਦਾ ਉਹ ਕੀ ਸੁਧਾਰ ਹੋਊਗਾ ਥੋੜਾ ਜਿਹਾ ਧਿਆਨ ਦਿੰਦੇ ਤੇ ਪ੍ਰਿੰਸੀਪਲ ਜੀ ਆਉਂਦੇ ਤਾਂ ਬਹੁਤ ਵਧੀਆ ਬਹੁਤ ਵਧੀਆ ਹੋ ਜਾਂਦਾ ਜੀ ਪਰ ਇਹਨਾਂ ਨੇ ਧਿਆਨ ਨਹੀਂ ਦਿੱਤਾ ਮੇਰੀ ਬਸ ਇੱਕੋ ਹੀ ਰਿਕਵੈਸਟ ਹੈ ਕਿ ਜਿਹੜੀਆਂ ਇਹ ਇਹ ਬੜੀ ਸੀਰੀਅਸ ਪ੍ਰੈਸ ਕਾਨਫਰੰਸ ਹੈ ਇਹਦਾ ਜਿਹੜਾ ਤੱਥਾਂ ਦੇ ਆਧਾਰ ਦੇ ਉੱਤੇ ਮੈਂ ਮੇਤੋ ਇਹ ਲੈ ਜੋ ਅੱਜ ਲੈਟਰਸ ਲੈ ਜੋ ਕਾਈਂਡਲੀ ਇਹਦਾ ਸਵਾਲ ਇਹਨਾਂ ਨੂੰ ਜ਼ਰੂਰ ਪੁੱਛਿਓ ਔਰ ਇਹਦਾ ਜਿਹੜਾ ਜਵਾਬ ਲੈ ਕੇ ਜਨਤਾ ਦੀ ਕਚੈੜੀ ਦੇ ਵਿੱਚ ਜ਼ਰੂਰ ਦਿਓ ਜੀ ਧੰਨਵਾਦ